ਇਹ ਪਹਿਲੇ ਸੂਏ ਸੂਈ ਆ ਵੀਰੇ।
ਪਹਿਲੇ ਸੂਏ ਸੂਈ ਆ?
ਹਾਂਜੀ।
ਠੀਕ ਹੈ, ਕਿੰਨੇ ਟਾਈਮ ਦੀ ਸੂਈ ਆ ਬਈ ਇਹ?
ਇਹ ਤਿੰਨ ਮਹੀਨਿਆਂ ਦੀ ਸੂਈ ਆ, ਇੱਕ ਮਹੀਨਾ ਹੋ ਗਿਆ ਟੀਕਾ ਲੱਗੇ ਨੂੰ।
ਠੀਕ ਹੈ, ਇੱਕ ਮਹੀਨਾ ਹੋ ਗਿਆ ਟੀਕਾ ਲੱਗੇ ਨੂੰ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਖੜੇ ਹਾਂ ਬਾਈ ਗਗਨਦੀਪ ਦੇ ਘਰੇ। ਬਾਈ ਕੋਲੇ ਨਾ ਆਪਾਂ ਤੁਹਾਨੂੰ ਦਿਖਾਵਾਂਗੇ ਪਹਿਲਣ ਝੋਟੀ ਆ ਵੀਰ ਕੋਲੇ, ਤੁਸੀਂ ਸਕਰੀਨ ਤੇ ਦੇਖ ਲਓ ਤੇ ਆਪਾਂ ਸਾਰੀ ਜਾਣਕਾਰੀ ਇਸ ਬਾਰੇ ਲੈ ਕੇ ਦੱਸਾਂਗੇ। ਇੱਕ ਵਾਰੀ ਤੁਸੀਂ ਕੱਦ ਕਾਠ ਚੈੱਕ ਕਰ ਲਓ ਤੇ ਬਾਕੀ ਸਿੰਗਾਂ ਸੁੰਗਾਂ ਦੀ ਚੈੱਕ ਕਰ ਲਓ ਤੁਸੀਂ, ਸਿੰਗ ਪੂਰਾ ਕੁੰਡਾ। ਬਾਕੀ ਇਧਰੋਂ ਵੀ ਨਿਗਾਹ ਮਾਰ ਲਓ ਤੇ ਥਣਾਂ ਦੀ ਵੀ ਆਪਾਂ ਤੁਹਾਨੂੰ ਨਿਗਾਹ ਮਰਾ ਦਿੰਦੇ ਆ। ਥੋੜਾ ਜਿਹਾ ਫੋਨ ਤੋਂ ਡਰਦੀ ਆ, ਪਿੱਛੋਂ ਹੀ ਚੈੱਕ ਕਰ ਲਓ ਇੱਕ ਵਾਰੀ, ਬਾਕੀ ਤੁਹਾਨੂੰ ਆਪਾਂ ਤੋੜ ਕੇ ਵੀ ਦਿਖਾਵਾਂਗੇ। ਲੈ ਕਰ ਲਓ ਮਗਰ ਮਗਰੋਂ ਚੈੱਕ ਕਰ ਲਓ ਤੁਸੀਂ, ਵਿਰਲੇ ਵਿਰਲੇ ਥਣ ਹੈ, ਕੱਲਾ ਕੱਲਾ ਥਣ ਲੱਗਿਆ, ਚਾਰੇ ਥਣ ਖਿੰਡਵੇਂ ਆ। ਤੇ ਇਧਰੋਂ ਵੀ ਨਿਗਾਹ ਮਾਰ ਲਓ। ਬਾਕੀ ਆਪਾਂ ਨਾ ਸਾਰੀ ਜਾਣਕਾਰੀ ਲੈਣੇ ਆ ਵੀਰ ਤੋਂ ਤੇ ਘਰੇਲੂ ਵੀਰ ਕੋਲੇ ਪਸ਼ੂ ਰੱਖਿਆ, ਕੋਈ ਵਪਾਰ ਲੈਣ ਦਾ ਕੰਮ ਨਹੀਂ। ਤੇ ਆਜੋ ਕਰਾਈਏ ਬਾਈ ਨਾਲ ਗੱਲਬਾਤ, ਲੈਨੇ ਆ ਸਾਰੀ ਜਾਣਕਾਰੀ। ਤੇ ਇੱਕ ਬੇਨਤੀ ਹੈ ਕਿ ਆਪਣੇ ਪੇਜ ਨੂੰ ਨਾ ਸਾਰੇ ਵੀਰ ਫੋਲੋ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਜੇ ਲਾਈਕ ਕਮੈਂਟ ਕਰਕੇ ਦੱਸਿਆ ਕਰੋ ਕਿੱਦਾਂ ਦੀ ਲੱਗੀ ਵੀਡੀਓ। ਤੇ ਆਜੋ ਕਰਾਈਏ ਬਾਈ ਨਾਲ ਗੱਲਬਾਤ, ਲੈਨੇ ਆ ਸਾਰੀ ਜਾਣਕਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਆਪਣਾ ਨਾਂ ਦੱਸ ਜੀ।
ਗਗਨਦੀਪ ਸਿੰਘ।
ਤੇ ਬਾਈ ਆਪਣਾ ਪਿੰਡ ਕਿਹੜੇ ਖੜੇ ਆ?
ਪਿੰਡ ਝੋਰੜ, ਤਹਿਸੀਲ ਮਲੋਟ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਠੀਕ ਹੈ, ਜੇ ਬਾਈ ਆਪਾਂ ਗੱਲ ਕਰੀਏ ਇਸ ਝੋਟੀ ਦੀ, ਆਪਾਂ ਡਿਟੇਲ ਦੇਣੀ ਆ ਵੀ ਕਿਹੜੇ ਸੂਏ ਸੂਈ ਆ?
ਇਹ ਪਹਿਲੇ ਸੂਏ ਸੂਈ ਆ ਵੀਰੇ।
ਪਹਿਲੇ ਸੂਏ ਸੂਈ ਆ?
ਹਾਂਜੀ।
ਠੀਕ ਹੈ, ਕਿੰਨੇ ਟਾਈਮ ਦੀ ਸੂਈ ਆ ਬਾਈ ਇਹ?
ਇਹ ਤਿੰਨ ਮਹੀਨਿਆਂ ਦੀ ਸੂਈ ਆ, ਇੱਕ ਮਹੀਨਾ ਹੋ ਗਿਆ ਟੀਕਾ ਲੱਗੇ ਨੂੰ।
ਠੀਕ ਹੈ, ਇੱਕ ਮਹੀਨਾ ਹੋ ਗਿਆ ਟੀਕਾ ਲੱਗੇ ਨੂੰ।
ਹਾਂਜੀ।
ਠੀਕ ਹੈ, ਟੀਕਾ ਪਤਾ ਆਪਾਂ ਕਿਹੜਾ ਭਰਾਇਆ?
ਨਹੀਂ, ਟੀਕਾ ਨਹੀਂ ਪਤਾ।
ਟੀਕਾ ਨਹੀਂ ਪਤਾ।
ਹਾਂਜੀ।
ਠੀਕ ਹੈ, ਇੱਕ ਮਹੀਨਾ ਹੋਇਆ ਪੂਰਾ?
ਹਾਂਜੀ।
ਠੀਕ ਹੈ, ਤਿੰਨ ਮਹੀਨੇ ਦੀ ਸੂਈ ਹੈ ਦੋਸਤੋ, ਤੁਸੀਂ ਨਿਗਾਹ ਮਾਰ ਲਓ। ਤੇ ਬਾਕੀ ਆਪਾਂ ਬਾਈ ਦੁੱਧ ਦੀ ਗੱਲ ਕਰੀਏ, ਕਿੰਨਾ ਦੁੱਧ ਤਿਆਰ ਹੈ ਇਸ ਟਾਈਮ?
ਅੱਠ ਕਿਲੋ ਦੁੱਧ ਆ ਵੀਰੇ।
ਦੋ ਟਾਈਮ ਦਾ ਅੱਠ ਕਿਲੋ ਦੁੱਧ ਤਿਆਰ ਆ?
ਹਾਂਜੀ ਹਾਂਜੀ, ਦੋ ਟਾਈਮ ਦਾ। ਡੱਬੇ ਮਾਰ ਕੇ ਦੇਵਾਂਗੇ।
ਠੀਕ ਹੈ, ਕੋਈ ਵੀਰ ਆ ਜੇ ਦੋ ਟਾਈਮ ਆਪਦੀ ਚੁਆਈ ਕਰਕੇ ਲੈ ਜੇ, ਪੂਰੀ ਜ਼ਿੰਮੇਵਾਰੀ ਹੈਗੀ ਆ, ਪੂਰੀ ਤਸੱਲੀ ਕਰਕੇ ਲੈ ਕੇ ਜਾਵੇ।
ਚਵਾਈ ਕਰਕੇ ਲੈ ਕੇ ਜਾਵੇ, ਤਸੱਲੀ ਤਸੱਲੀ ਕਰਕੇ ਲੈ ਕੇ ਜਾਵੇ ਆਪਦੀ, ਪੂਰੀ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਹੈ, ਤੇ ਬਾਈ ਜੇ ਆਪਾਂ ਗੱਲ ਕਰੀਏ ਠੰਡੀ ਸੀਲ ਦੀ?
ਠੰਡੀ ਸੀਲ ਬਹੁਤ ਆ, ਜਿਵੇਂ ਮਰਜ਼ੀ ਭਾਵੇਂ ਬੱਚੇ ਚੋਈ ਜਾਣ, ਕੋਈ ਚੱਕਰ ਨਹੀਂਗਾ।
ਠੀਕ ਹੈ, ਹੱਥ ਉੱਥ ਜਿਵੇਂ ਮਰਜ਼ੀ ਲਵਾਈ ਜਾਂਦੀ ਹੈ।
ਆਹ ਦੇਖ ਲਓ।
ਠੀਕ ਹੈ, ਲੈ ਦੋਸਤੋ ਕਰ ਲਓ ਚੈੱਕ, ਥੋੜਾ ਫੋਨ ਤੋਂ ਡਰਦੀ ਹੈ ਮੇਰੇ ਤੋਂ। ਤੇ ਬਾਕੀ ਆਪਾਂ ਤੋੜ ਕੇ ਵੀ ਦਿਖਾ ਦਈਏ ਬਾਈ।
ਹਾਂਜੀ ਹਾਂਜੀ।
ਲੈ ਖੋਲੀ ਬਾਈ ਕਰਾਂ ਮਾੜਾ ਜਿਹਾ, ਫਿਰ ਆਪਾਂ ਤੋੜ ਕੇ ਦਿਖਾ ਦਿੰਨੇ ਆ। ਲੈ ਤੁਹਾਨੂੰ ਆਪਾਂ ਤੋੜ ਕੇ ਦਿਖਾਉਣੇ ਦੋਸਤੋ, ਤੁਸੀਂ ਇੱਕ ਵਾਰੀ ਨਿਗਾਹ ਮਾਰ ਲਓ। ਲੈ ਲੈ ਜਾ ਬਾਈ ਕਰਾਂ ਲੰਮੀ ਇਧਰ ਨੂੰ, ਲੈ ਕਰੋ ਚੈੱਕ ਦੋਸਤੋ ਤੁਸੀਂ, ਲੰਮੀ ਲੈ ਜੀ ਲੰਮੀ, ਲੈ ਵੀ ਮਾਰ ਲਓ ਨਿਗਾਹ ਤੁਸੀਂ। ਹਾਂਜੀ ਦੋਸਤੋ, ਆਪਾਂ ਤੁਹਾਨੂੰ ਨਾ ਤੋੜ ਕੇ ਦਿਖਾ ਤਾਂ ਦਿੰਦੇ, ਤੇ ਫੋਨ ਤੋਂ ਡਰਦੀ ਆ ਤਾਂ ਕਰਕੇ ਭੱਜਦੀ ਆ ਉਸ ਕਾਰਨ। ਤੇ ਬਾਕੀ ਤੁਸੀਂ ਘਰੇ ਆਓਗੇ ਨਾ, ਠੰਡੀ ਸੀਲ ਪੂਰੀ ਆ। ਬਾਈ ਦੁਬਾਰਾ ਹੱਥ ਲਾ ਕੇ ਦਿਖਾ ਦੇ ਇੱਕ ਵਾਰੀ। ਲੈ ਚੈੱਕ ਕਰ ਲਓ ਤੁਸੀਂ, ਬਾਈ ਤੋਂ ਹੱਥ ਜਿਵੇਂ ਲਾਈ ਜਾਂਦਾ, ਠੰਡੀ ਸੀਲ ਪੂਰੀ ਆ, ਮਾਰ ਲਓ ਨਿਗਾਹ, ਕਰ ਕਰ ਲਓ ਚੈੱਕ। ਥੋੜਾ ਫੋਨ ਤੋਂ ਡਰਦੀ ਆ ਉਸ ਕਰਕੇ ਭੱਜ ਪੈਂਦੀ ਆ। ਜੇ ਬਾਈ ਗੱਲ ਕਰਕੇ ਆਪਾਂ ਰੇਟ ਦੀ, ਰੇਟ ਕਿੰਨਾ ਇਹਦਾ?
ਰੇਟ ਬਾਈ ਫੋਨ ਤੇ ਕਰਾਂਗੇ,
ਫੋਨ ਤੇ ਕਰਨਾ ਬਾਈ, ਰੇਟ ਬਾਈ ਜਾਇਜ਼ ਹੋਊਗਾ?
ਰੇਟ ਜਾਇਜ਼ ਹੋਊਗਾ,
ਠੀਕ ਹੈ, ਮਾਨਤਾਨ ਫੁੱਲ ਕੀਤਾ ਜਾਊਗਾ।
ਮਾਨਤਾਨ ਹੋ ਜਾਊਗਾ।
ਠੀਕ ਹੈ, ਨੰਬਰ ਬੋਲ ਦੀ ਆਪਣਾ।
ਸਤਾਨਵੇਂ ਅੱਠ ਸੌ ਚਾਰ ਇਕਿਆਲੀ ਜ਼ੀਰੋ ਜ਼ੀਰੋ ਛੇ, ਸਤਾਨਵੇਂ ਅੱਠ ਸੌ ਚਾਰ ਇਕਿਆਲੀ ਜ਼ੀਰੋ ਜ਼ੀਰੋ ਛੇ।
ਠੀਕ ਹੈ ਜੀ, ਇੱਕ ਵਾਰੀ ਹੋਰ ਬੋਲ ਦੀ। ਠੀਕ ਹੈ, ਬੱਚੇ ਦੀ ਗੱਲ ਕਰਕੇ ਬਈ ਬੱਚਾ ਕੀ ਆ?
ਕੱਟਾ ਮਗਰ ਵੀਰੇ।
ਮਗਰ ਕੱਟਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਆਪਾਂ ਕੱਟਾ ਵੀ ਦਿਖਾ ਦਈਏ, ਆਪਾਂ ਤੁਹਾਨੂੰ ਕੱਟਾ ਦਿਖਾਉਣਾ ਦੋਸਤੋ, ਆ ਜਾਓ ਕਰਾਂ। ਲੈ ਵੀ ਦੋਸਤੋ ਪਿੱਛੇ ਚੈੱਕ ਕਰ ਲਓ ਤੁਸੀਂ ਕੱਟਾ, ਲੈ ਮਾਰ ਲਓ ਨਿਗਾਹ ਕਰਾਂ, ਇਹ ਮਗਰ ਕੱਟਾ ਉਹਦੇ।
ਹਾਂਜੀ ਦੋਸਤੋ, ਵੀਰ ਦੀ ਤੁਹਾਨੂੰ ਕਿਵੇਂ ਲੱਗੀ ਝੋਟੀ? ਜੇ ਚੰਗੀ ਲੱਗਦੀ ਆ ਜਰੂਰ ਲਾਈਕ ਕਮੈਂਟ ਕਰਕੇ ਦੱਸਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ। ਜੇ ਆਪਣੀਆਂ ਵੀਡੀਓ ਚੰਗੀਆਂ ਲੱਗਦੀਆਂ, ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਕਿਸੇ ਵੀਰ ਭਰਾ ਨੇ ਵੀਡੀਓ ਕਵਰ ਕਰਾਉਣੀ ਆ ਆਪਣੇ ਤੋਂ ਤੇ ਆਪਣਾ ਨੰਬਰ ਲੱਗਿਆ ਹੋਇਆ ਬਾਇਓ ਵਿੱਚ, ਤੇ ਉੱਥੋਂ ਤੁਸੀਂ ਨੰਬਰ ਤੇ ਕਾਲ ਕਰ ਸਕਦੇ ਹੋ। ਠੀਕ ਹੈ ਜੀ, ਜੇ ਆਪਣੀ ਵੀਡੀਓ ਚੰਗੀਆਂ ਲੱਗਦੀਆਂ, ਆਪਣੇ ਪੇਜ ਨੂੰ ਫੋਲੋ ਜਰੂਰ ਕਰ ਲਓ। ਧੰਨਵਾਦ ਸਾਰੇ ਦੋਸਤਾਂ ਦਾ।